ਦੀ ਜੇਬ ਚ ਲੈ ਲੈ।
ਇੱਧਰ ਖੜ ਕੇ ਆ, ਇੱਧਰ ਖੜ।
ਤੇ ਨਹੀਂ ਖੜ ਕੇ ਲੈ।
ਆ ਵੇ, ਆ ਰੇ, ਆ ਰੇ।
ਤੇ ਉਹ ਕਿੰਨੀ ਜੇਬ ਹੈ ਤਾਂ ਇਹ ਰੋਟੀ।
ਵੀਡੀਓ ਚ ਦਿਖਾਤਾ।
ਆਓ ਫਿਰ, ਹੁਣ ਮੈਂ ਕਿਆ ਕਰਾਂ, ਦੱਸ ਹੈ।
ਇਹ ਉਹੀ ਆਂਟੀ ਆ ਜਦ ਡੱਡ ਦਾ ਵਿਆਹ ਹੋਇਆ ਸੀ, ਦਾਜ ਦਾ ਸਮਾਨ ਦੇ ਕੇ ਗਈ ਸੀ, ਆਪਾਂ ਵੀਡੀਓ ਵੀ ਪਾਈ ਸੀ ਇਹਦੇ ਤੇ। ਉਦੋਂ ਭੌਂਕਾ ਕਹਿੰਦਾ ਸੀ, ਭੈਣੇ ਤੂੰ ਇੰਨਾ ਸਮਾਨ ਲਿਆਈ, ਮੈਨੂੰ ਅਗਲੇ ਜਨਮ 'ਚ ਕੁੱਤਾ ਕਾਤਾ ਬਣਨਾ ਪੈਣਾ, ਤੁਹਾਡੇ ਘਰ ਦੀ ਰਾਖੀ ਕਰਨੀ ਪੈਣੀ ਹੈ, ਇੰਨਾ ਵਜਨ ਚੜਾਤਾ। ਉਦੋਂ ਤਾਂ ਸਾਰਾ ਸਮਾਨ ਲੈ ਕੇ ਰੱਖ ਲਿਆ ਸੀ, ਹੁਣ ਵਜਨ ਤਾਰ ਦਿੰਦਾ, ਹੁਣ ਤਾਂ ਟਾਈਮ ਆ ਗਿਆ ਸੀ। ਆਪਣੀ ਵਾਰੀ ਦੇਣ ਦੀ ਆਈ, ਉਦੋਂ ਢੂਆ ਦਿਖਾਤਾ। ਉਹ ਆਂਟੀ ਕੀ ਸੋਚਦੀ ਹੋਣੀ ਜਦ ਤੂੰ ਇਦਾਂ ਕੀਤਾ, ਸ਼ਰਮ ਕਰ ਮਾੜੀ ਮੋਟੀ। ਸੁੱਡਲ ਸੰਦੀਪ ਦੇਖੋ ਕਿਵੇਂ ਭੱਜੀ, ਉਦਾਂ ਤਾਂ ਉਹਨੂੰ ਭੈਣ ਭੈਣ ਕਹਿੰਦਾ ਰਹਿੰਦਾ, ਇਦਾਂ ਕੌਣ ਦਿਖਾਉਂਦਾ ਹੁੰਦਾ ਭੈਣ ਨੂੰ? ਉਹਨੂੰ ਵੀ ਇੰਨੀ ਸ਼ਰਮ ਆਈ, ਆਪੇ ਉੱਠ ਕੇ ਭੱਜ ਗਈ, ਇਹਨੂੰ ਨਹੀਂ ਸ਼ਰਮ ਆਈ ਕਰਦੇ ਨੂੰ ਇਦਾਂ।
ਭਾਣਜਾ ਸਾਡਾ ਬਾਹਰ ਵਾਲਾ ਠੀਕ ਆ?
ਠੀਕ ਆ, ਹੋਰ ਵਧੀਆ।
ਮਾਰਦਾ ਮੌਜਾਂ?
ਹਾਂ।
ਠੀਕ ਆ।
ਹੋਰ।
ਠੀਕ ਆ, ਠੀਕ ਆ, ਠੀਕ ਆ।
ਆਪਾਂ ਨੂੰ ਇਹ ਲੱਗਦਾ ਹੈ, ਪਤਾ ਨਹੀਂ ਕਿੰਨਾ ਸਟਰਗਲ ਕਰਦਾ ਹੋਣਾ।
ਹਾਂ, ਇਹ ਤਾਂ
ਮੌਜਾਂ ਤਾਂ ਮਾਰਦੇ ਹੀ ਹੋਣਾ, ਅਗਲਾ ਮਿਹਨਤ ਕਰਕੇ ਖਾਂਦਾ। ਡੱਡ ਸਟਰਗਲ ਤਾਂ ਬਹੁਤ ਕਰਦੇ ਆ, ਹੱਡ ਤੋੜਵੀਂ ਮਿਹਨਤ ਕਰਦੇ ਆ। ਮੌਜਾਂ ਫੇਰ ਮਾਰ ਹੁੰਦੀਆਂ, ਤੁਹਾਡੇ ਵਾਂਗ ਥੋੜੀ ਆ ਕੰਜਰਖਾਨਾ ਕਰਕੇ ਜਬਲੀਆਂ ਮਾਰ ਕੇ ਆਪਣੇ ਘਰ ਦੀਆਂ ਜਨਾਨੀਆਂ ਦਿਖਾ ਕੇ ਪੈਸੇ ਕਮਾਓ।
ਹਾਂ, ਬਿਲਕੁਲ। ਦੀਦੀ, ਫੇਰ ਹੁਣ ਤਰਨ ਕੰਮ ਕਾਹਦਾ ਕਰਦਾ ਆਪਣਾ ਉੱਥੇ?
ਕੰਮ ਉੱਥੇ ਹੀ ਕਰਦਾ ਹੈ ਉਹ ਸਟੋਰ ਵਿੱਚ।
ਸਟੋਰ 'ਚ ਆ, ਹਨਾ?
ਮੁੱਛੜ ਨੇ ਦੇਖੋ ਕੀ ਕੀਤਾ, ਆਪਣੀ ਗੱਲ ਕਰਦਾ ਪਿਆ ਸੀ, ਜਦ ਕੰਮ ਬਾਰੇ ਪੁੱਛਣਾ ਸੀ ਉਦੋਂ ਕੱਟ ਲਾਤਾ, ਕਿਤੇ ਦੀਦੀ ਸੱਚ ਨਾ ਬੋਲ ਪਏ। ਉਹ ਬਿੱਜੂਆ, ਇਦਾਂ ਦੇ ਕੰਮ ਨਾ ਕਰਿਆ ਕਰੋ, ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਏ, ਸਾਰਾ ਕੁਝ ਪਤਾ ਲੱਗਦਾ ਏ ਬਾਹਰ ਕੀ ਹੋ ਰਿਹਾ ਕੀ ਨਹੀਂ।
ਐਸ ਕਰਕੇ ਗਿਆ ਵਾ।
ਹਾਂ। ਤਾਂ ਕਹਿੰਦੇ ਚੱਕ ਦੂਗੇ ਘੜੇ ਤੇ ਕੌਲਾ।
ਹਾਂ, ਮਿਲੋ ਜੀ।
ਡੱਡ ਨਲਾਇਕ ਦੇਖੋ ਕੀ ਪੁੱਛ ਰਹੀ ਆ, ਨਾਲੇ ਉਹਨੇ ਦੱਸਿਆ ਵੀ ਆ ਸਟੱਡੀ ਵੀਜ਼ੇ ਤੇ ਗਿਆ, ਫਿਰ ਵੀ ਇਦਾਂ ਪੁੱਛ ਰਹੀ ਆ। ਆਂਟੀ, ਘੜੇ ਤੇ ਕੋਲੇ ਹੁਣ ਇੰਨੀ ਛੇਤੀ ਨਹੀਂ ਚੱਕ ਹੁੰਦੇ। ਤੁਹਾਡੇ ਵਰਗੇ ਇੱਥੇ ਬੈਠੇ ਕਹਿੰਦੇ ਆ ਬਾਹਰ ਵਾਲੇ ਤਾਂ ਪੈਸਾ ਬਹੁਤ ਕਮਾਉਂਦੇ ਆ, ਉਹਨਾਂ ਦਾ ਖਰਚਾ ਵੀ ਦੇਖਿਆ ਕਰੋ, ਡਾਲਰਾਂ 'ਚ ਹੁੰਦਾ ਏ, ਰੁਪਈਆਂ 'ਚ ਨਹੀਂ।
ਆਏ ਆ ਭਾਈ, ਸ਼ੁਰੂ ਤੇ ਕੰਮ ਨੂੰ ਚੰਡੀਆਂ ਹੋਈਆਂ, ਜੇ ਹੁਣ ਆਪਾਂ ਕੰਮੇ ਨਹੀਂ ਕਰੂੰਗੇ ਫਿਰ ਫਾਇਦਾ ਕਿਆ, ਹਨਾ? ਆਪਣਾ ਘਰ, ਆਪਣਾ ਘਰ ਹੈ ਵਧੀਆ, ਹੈਂ?
ਕਹਿੰਦੇ ਸੌ ਪਿਓਕੇ ਘਸੀਆਂ, ਸਹੁਰੇ ਵਸੀਆਂ।
ਹਾਂ, ਸਹੀ ਗੱਲ ਆ।
ਇਹ ਕਹਾਵਤ ਸਿਆਣੇ ਦੀ ਹੈ।
ਬਿਲਕੁਲ, ਬਿਲਕੁਲ, ਹਾਂ।
ਹੁਣ ਦੀਦੀ ਦਾ ਨੂੰ ਵਿਆਹ।
ਡੱਡ ਦੇਖੋ ਕਿਵੇਂ ਕਰਨ ਲੱਗੀ ਜਦ ਮੁੱਛੜ ਨੇ ਕਿਹਾ ਸ਼ੁਰੂ ਤੋਂ ਕੰਮ ਨੂੰ ਚੰਡੀਆਂ ਵਈਆਂ ਨੇ, ਮਹਿਸੂਸ ਤਾਂ ਹੁੰਦਾ ਏ। ਉਹ ਤਾਂ ਹੋਣਾ ਹੀ ਆ ਜਦ ਆਪ ਕੰਮ ਨਹੀਂ ਕਰਨਾ, ਜੇ ਕੋਈ ਦੂਜਿਆਂ ਦੀ ਸਿਫਤ ਕਰੇ ਉਹ ਸੁਣ ਨਹੀਂ ਹੁੰਦਾ, ਨਾਲ ਦੀ ਨਾਲ ਗੱਲ ਚੇਂਜ ਕਰਤੀ। ਮੁੱਛੜਾ, ਡੱਡ ਨੂੰ ਵੀ ਚੰਡ ਕੇ ਰੱਖੋ, ਭੌਂਕੇ ਤੋਂ ਚੰਡ ਕੇ ਰੱਖ ਨਹੀਂ ਹੋਈ। ਵੈਸੇ ਇੱਕ ਗੱਲ ਤਾਂ ਹੈਗੀ ਆ, ਹੁਣ ਇਹਨੂੰ ਗੱਲਾਂ ਗੱਲਾਂ 'ਚ ਹੀ ਸੁਣਾ ਦਿੰਦੇ ਆ।
ਮੈਂ ਕਿਹਾ ਜਿੱਥੇ ਸੀ ਮੈਂ ਸੈਂਤੀ ਖੋਲ ਲਿਓ, ਤੁਸੀਂ ਆਪਣੇ ਇੰਜੋਏ ਕਰੋ। ਇੱਥੇ ਬੰਨ
ਹਾਂ।
ਬੰਨ ਜਣੀ ਆ।
ਹਾਂ, ਉਰੇ ਬੰਨ ਜਿਓ।
ਹੋਰ ਕਿਆ, ਵਧੀਆ ਮੌਜ ਨਾਲ ਵਿਆਹ ਦੇਖੂੰਗੇ।
ਗੱਲ ਵੀ ਪੱਕੀ, ਸਾਡਾ ਭਈਆ ਚਲੇ ਗਿਆ।
ਹਾਂ।
ਹਾਂ, ਜੇ ਭਈਆ ਆ ਗਿਆ ਫਿਰ ਤਾਂ ਬੰਨ ਜਿਓ।
ਹਾਂ।
ਨਹੀਂ ਖਬਰ ਸਾਨੂੰ ਪੰਜ ਚਾਰ ਤੁਹਾਡੇ ਕੋਲ ਬੰਨ ਗਏ।
ਚੱਲ ਔਖਾ ਸੌਖਾ ਕਰੋਗੇ ਕੁਛ ਨਾ ਕੁਛ।
ਫਿਰ ਸਾਡੇ ਵਾਲੀ ਵੀ ਸਾਂਭ ਲਿਓ।
ਫਿਰ ਮਾਰਾ ਬੰਨੇ ਆਈ।
ਹਾਂ।
ਤੂੰ ਬਾਹਰ
ਡੱਡ ਤੂੰ ਤਾਂ ਫੁਕਰੀ ਫੁਕਰੀ ਚ ਕਹਿ ਤਾ, ਜਿਨ੍ਹਾਂ ਨੇ ਸਾਂਭਣੀ ਸੀ ਉਹਨਾਂ ਨੂੰ ਵੀ ਪੁੱਛ ਲੈਂਦੀ, ਉਹ ਹੁਣ ਕਿਵੇਂ ਕਰਨ ਲੱਗੇ ਵੇ ਆ। ਉਹ ਮੁੱਛੜਾ, ਪਹਿਲਾਂ ਡੱਡ ਨੇ ਕਿਹਾ ਤਾਂ ਉਹਨੇ ਹਾਂ ਕਰਤੀ, ਤੂੰ ਕਿਵੇਂ ਕਰਨ ਲੱਗ ਗਿਆ? ਸਾਡਾ ਵੀ ਭਈਆ ਗਿਆ ਵਿਆ, ਜੇ ਉਹ ਆ ਗਿਆ ਤਾਂ ਬੰਨ ਜਿਓ। ਉਹਨੇ ਤਾਂ ਮਜ਼ਾਕ ਮਜ਼ਾਕ ਚ ਕਿਹਾ, ਉਹਨੇ ਕਿਹੜਾ ਸੱਚੀ ਬੰਨ ਕੇ ਆਣੀਆਂ ਸੀ। ਆਪਣੀ ਵਾਰੀ ਦੇਖੋ, ਕਹਿੰਦਾ ਕੀ ਪਤਾ ਸਾਨੂੰ ਪੰਜ ਚਾਰ ਬੰਨਣੀਆਂ ਪੈ ਜਾਣ। ਆਪ ਤੋਂ ਬਣਾ ਨਹੀਂ ਹੋਈਆਂ, ਉਹਨਾਂ ਦੇ ਬੰਨੇ ਆਈ, ਉਹਨਾਂ ਨੇ ਕਿਹੜਾ ਭਈਆ ਰੱਖਿਆ। ਡੱਡ ਵੀ ਬੋਲੀ, ਕਹਿੰਦੀ ਤੂੰ ਦੀਦੀ ਮਾਲਾ ਬੰਨੇ ਆਈ, ਉਹਨਾਂ ਤੋਂ ਤਾਂ ਆਪ ਮਸੋਂ ਸਾਂਭ ਹੁੰਦੀਆਂ ਨੇ, ਇਹਨਾਂ ਦੀਆਂ ਕਿੱਥੇ ਸਾਂਭ ਲੈਣਗੇ ਉਹ।
ਪਤਾ ਕਿਆ ਹੈ, ਆ ਤਾਂ ਸਕਦਾ, ਇਹੀ ਗੱਲ ਨਹੀਂ, ਛੁੱਟੀ ਮਿਲ ਸਕਦੀ ਆ, ਪਰ ਹੁਣ ਜਿਹੜੇ ਬੰਦਾ, ਹੁਣ ਕਿਉਂਕਿ ਐਂ ਕਹਿ ਲਓ ਵੀ ਇੱਕ ਕਮਾਉਣ ਵਾਲਾ ਹੁਣ ਹੈ ਹੀ ਆ, ਹਨਾ। ਹੁਣ ਬੰਦੇ ਨੂੰ ਐਂ ਹੁੰਦਾ ਵੀ ਯਾਰ ਮੈਂ 2 ਲੱਖ ਰੁਪਈਆ ਮੇਰਾ ਲੱਗ ਜਾਣਾ।
ਮੁੱਛੜਾ, ਇਹ ਛੋਟੀ ਜੀ ਗੱਲ ਸੀ, ਤੂੰ ਦੱਸਦੇ ਦੱਸਦੇ ਨੇ ਸਾਰਾ ਟੱਬਰ ਗਧੀ ਗੇੜ ਚ ਪਾਤਾ। ਤੂੰ ਨਾ ਸਮਝਾਇਆ ਕਰ, ਤੈਨੂੰ ਨਹੀਂ ਆਂਦਾ ਸਮਝਾਣਾ। ਉਹਨੂੰ ਸਿੱਧਾ ਕਹਿ ਆ ਤਾਂ ਸਕਦਾ ਏ, ਛੁੱਟੀ ਵੀ ਮਿਲ ਜਾਣੀ, ਤਾਂ ਨਹੀਂ ਆਂਦਾ, ਖਰਚਾ ਬਹੁਤ ਹੋ ਜਾਣਾ, ਸਾਰਾ ਟੱਬਰ ਬੰਦਲਾਇਆ ਪਿਆ ਇਕੱਲੇ ਨੇ।
ਆ ਰਾਮ।
ਮੈਂ ਕਹਿੰਦੀ ਮੇਰੀ ਗੱਲ ਤਾਂ ਸੁਣ ਲਓ, ਇੱਕ ਬਹੁਤ ਸੀਰੀਅਸ ਗੱਲ ਹੈ।
ਹਾਂਜੀ ਹਾਂਜੀ ਹਾਂਜੀ।
ਜਦ ਆਪਾਂ ਨੇ ਬੁਢਾਪੇ ਜਾਣਾ, ਤੁਸੀਂ ਮੈਂ ਤੇ ਵੀਰ ਜੀ ਤੇ ਇੱਧਰ ਦੀਦੀ ਨੇ, ਫਿਰ ਵੀ ਆਪਾਂ ਇਹ ਰੌਲਾ ਪਾਈ ਕਿ ਵੀਡੀਓ ਬਣਾ ਲਓ, ਵੀਡੀਓ ਬਣਾ ਲਓ।
ਹਾਂ ਹਾਂ। ਜਦ ਤੱਕ
ਕਹੇ ਤਾਂ ਨਹੀਂ ਪੰਜਾਬੀਆਂ ਹੁਣ ਵੀਡੀਓ ਬਣਾ ਲਓ।
ਨਹੀਂ, ਜਦ ਤੱਕ ਸਾਡੇ ਵਾਲਾ ਟੈਂਡਰ ਫਿਰ ਇਹਨਾਂ ਨੇ ਸਾਂਭ ਲੈਣਾ।
ਹਾਂ, ਗੱਲ ਇੱਕ ਸੱਚੀ ਦੀ ਹੈ।
ਹਾਂ
ਫੜਨੇ ਦੀ ਕੁਝ ਕਹਿਣੇ ਦੀ ਲੋੜ ਵੀ ਨਹੀਂ ਬਣੇ, ਮੈंने ਸਿੱਧਾ ਲਿਆ ਕੇ ਮੂੰਹ ਕਰ ਦਿਆ ਕਰਨਾ।
ਡੱਡ ਨੇ ਬਹੁਤ ਸੋਹਣੀ ਸੀਰੀਅਸ ਗੱਲ ਕੀਤੀ। ਪਹਿਲਾਂ ਇਹ ਉਮਰ ਤਾਂ ਕੱਢ ਲਾ ਬੁਢਾਪੇ ਦਾ, ਫੇਰ ਸੋਚ ਲਈ, ਬੁਢਾਪੇ 'ਚ ਵੀ ਨਹੀਂ ਹਟਣਾ ਜਾ ਕੇ, ਉਦੋਂ ਵੀ ਗੰਦੇ ਪਾਣਾ। ਤੈਨੂੰ ਹੁਣ ਤਾਂ ਮਸਾਂ ਦੇਖਦੇ ਆ, ਉਹ ਵੀ ਤੇਰੀਆਂ ਹਰਕਤਾਂ ਕਰਕੇ, ਬੁੱਢੀ ਨੂੰ ਤੈਨੂੰ ਕਿਹਨੇ ਦੇਖਣਾ। ਵੈਸੇ ਯਾਰ ਇਹ ਕੀ ਸੋਚਦੀ ਰਹਿੰਦੀ ਆ, ਹੁਣ ਤਾਂ ਇਦਾਂ ਦਾ ਟਾਈਮ ਚੱਲ ਰਿਹਾ, ਬੰਦਾ ਤਾਂ ਕਹਿੰਦਾ ਮੈਂ 50 ਸਾਲ ਜੀ ਲਾਂ ਉਹੀ ਬਹੁਤ ਆ, ਇਹ ਬੁਢਾਪੇ 'ਚ ਚੱਲ ਗਈ, ਬੁਢਾਪੇ 'ਚ ਜਾ ਕੇ ਵੀਡੀਓ ਬਣਾਊਗੀ। ਸਾਲਾ ਟੈਂਡਰ ਤਾਂ ਇਦਾਂ ਕਹਿੰਦਾ ਜਿਵੇਂ ਬਹੁਤ ਵੱਡਾ ਠੇਕੇਦਾਰ ਹੁੰਦਾ। ਜਵਾਕਾਂ ਦਾ ਵੀ ਪਹਿਲਾਂ ਹੀ ਸੋਚ ਲਿਆ, ਉਹ ਵੀ ਵਲੋਗ ਬਣਾਉਣਗੇ, ਫਿੱਟਮ ਤੁਹਾਡੇ।
ਜੀ, ਹੁਣ ਭਾਈ
ਦੀਦੀ ਰੱਖੜੀ ਬੰਨਣਗੇ, ਮੈਂ ਇੱਕ ਗਾਣਾ ਗਾਉਂਗੀ।
ਜਿਹੜਾ ਸਾਲ ਬਾਅਦ।
ਹਰ ਇੱਕ ਵਾਰ ਨਹੀਂ ਗਾਣਾ ਗਾ ਕੇ ਵਲੋਗ ਚੱਲਣਾ, ਪਹਿਲਾਂ ਤਾਂ ਤਾਂ ਚੱਲ ਪਿਆ, ਘੱਗਰਾ ਪਾ ਕੇ ਗਏ ਸੀ, ਜਲੂਸ ਕੱਢ ਕੇ ਆਏ ਜਿਹੜਾ। ਇਹਨੂੰ ਤਾਂ ਇਦਾਂ ਲੱਗਦਾ ਜਦੋਂ ਮੈਂ ਗਾਣਾ ਗਾਉਂਦੀ ਆ ਮੇਰਾ ਵਧੀਆ ਵਲੋਗ ਚੱਲਦਾ, ਗਾਣੇ ਕਰਕੇ ਨਹੀਂ, ਤੇਰੇ ਤਾਂ ਹਰਕਤਾਂ ਕਰਕੇ ਚੱਲਦਾ।
ਮੈਂ ਹਲੇ ਗਾਣਾ ਗਾਉਣਾ ਤਾਂ ਮੇਰੇ ਗਾਣੇ ਵਿੱਚ ਜਵਾਬ ਮੈਂ ਮੈਨੂੰ ਤੇ ਰੱਖੜੀ ਮੈਂ ਗਾਣਾ ਗਾਉਂਗੀ ਇੱਕ ਤਾਂ ਮੈਨੂੰ ਬਹੁਤ comment ਆਏ।
ਹਾਂ ਲੈ ਲੈ ਚੱਲ ਹੁਣ ਗਾ ਲਾ। ਹਾਂ, ਹੋ ਜਾ ਸ਼ੁਰੂ।
ਇੱਕ ਭੈਣ ਆਪਣੇ ਭਰਾ ਲਈ ਜੋ ਜਜ਼ਬਾਤ ਆ, ਆ ਜਾ ਵੀਰਾ ਤੇਰੀਆਂ ਸਜਾਵਾਂ ਰੱਖੜੀ,
ਆ ਜਾ ਵੀਰਾ ਤੇਰੇ ਆ ਨਹੀਂ ਮੇਰੇ ਆ, ਆ ਜਾ ਵੀਰਾ ਮੇਰੇ।
ਆ ਜਾ ਵੀਰਾ ਮੇਰੇ ਆ ਸਜਾਵਾਂ।
ਕਿਹੜੇ comment ਤੈਨੂੰ ਬਹੁਤ ਆਏ? ਇੱਕ ਦੋ comment ਆਏ ਹੋਣੇ, ਉਹਨੂੰ ਹੀ ਕਹੀ ਜਾਂਦੀ ਆ ਬਹੁਤ ਆਏ। ਵੈਸੇ comment ਤਾਂ ਇਹਨੂੰ ਬਹੁਤ ਆਉਂਦੇ ਆ ਗਾਲਾਂ ਵਾਲੇ, ਉਹ ਇਹ ਡਿਲੀਟ ਕਰ ਦਿੰਦੀ ਆ। ਕਰਤੀ ਗਾਣੇ ਦੀ ਮਾਂ ਭੈਣ ਇੱਕ, ਜੇ ਨਹੀਂ ਗਾਣਾ ਗਾਣਾ ਆਂਦਾ ਨਾ ਗਾ, ਕਿਉਂ ਗਾਣੇ ਦਾ ਜਲੂਸ ਕਢਵਾਉਣ ਲੱਗੀ ਆ? ਅੱਜ ਸੁਣਿਆ ਨਹੀਂ ਹੋਣਾ, ਸੋਚ ਕੇ ਤਾਂ ਪਹਿਲਾਂ ਹੀ ਰੱਖਿਆ ਹੋਣਾ ਕਿ ਮੈਂ ਗਾਣਾ ਗਾਉਂਗੀ।
ਦੀਦੀ, ਸਾਰੇ ਟੱਬਰ ਨੂੰ ਮਿਰਚਾਂ ਲੱਗ ਗਈਆਂ, ਮਜਾਲ ਹੈ ਜੇ ਉਹਨੂੰ ਮਿਰਚਾਂ ਲੱਗ ਜਾਵੇ।
ਉਹ ਤਾਂ ਦੇਖ ਲਾ ਵੀ।
ਮੇਰੇ ਬਰਾਬਰ ਆ ਉਹ, ਮੈਂ ਕਿਹਾ ਮੇਰੇ ਪਰ ਗਈ ਆ।
ਉਹਦਾ ਪਾਪਾ ਵੀ ਬਥੇਰਾ ਖਾਂਦਾ ਹੈ ਮਿਰਚਾਂ।
ਇਹ ਦੰਦ ਉਹਦੇ ਜਵਾਕ ਦੀ ਗੱਲ ਕਰਦੇ ਵੇ ਆ। ਡੱਡ ਤੇਰੇ ਤੇ ਕਿਵੇਂ ਚੱਲ ਗਈ? ਤੂੰ ਆਈ ਆ 2-3 ਸਾਲ ਬਾਅਦ, ਜਵਾਕ ਆਪਣੇ ਮਾਂ-ਬਾਪ ਦੇ ਜਾਂਦਾ ਹੁੰਦਾ। ਹੁਣ ਸੁਣ ਲੈ ਦੰਦੋ ਨੇ ਕੀ ਕਿਹਾ, ਇਹ ਲੱਗੀ ਆ ਬੋਲਣ ਮੇਰੇ ਤੇ ਗਈ ਆ, ਤੇਰੇ ਤੇ ਨਾ ਕੋਈ ਜਾਵੇ।
ਮੇਰੀ ਕੁੜੀ ਲਿਆਈ ਦੇਖ ਲੈ ਗੁਲਾਬ ਜਾਮਣਾ।
ਹਾਂ।
ਰਸਗੁੱਲੇ।
ਹੈ ਤਾਂ ਭਾਈ ਪਹਿਲਾਂ ਅਸੀਂ ਜ਼ਿਕਰ ਕਰਕੇ ਹਟੇ ਵੀ।
ਇਹ ਬੇਅਕਲੇ ਸ਼ਰਮ ਕਰ, ਤੇਰੇ ਪਿਓ ਦੀ ਉਮਰ ਦਾ ਏ ਤੇਰਾ ਸਹੁਰਾ ਏ ਉਹ, ਤੂੰ ਕਿਵੇਂ ਉਹਦੀਆਂ ਚਿੜਾਂ ਬਣਾਉਣ ਲੱਗੀ ਵੀ ਆ? ਮੁੱਛੜ ਨਾਲ ਤਾਂ ਕਰਦੀ ਸੀ, ਆ ਸਹੁਰਾ ਵੀ ਨਹੀਂ ਛੱਡਿਆ, ਉਹਦੇ ਨਾਲ ਵੀ ਕਰਤਾ।
ਸਾਡੀ ਰਹਿਣੀ ਸਹਿਣੀ, ਬੋਲ ਬਾਣੀ, ਇਹਦੇ ਪਰ ਬਹੁਤ ਅਸਰ ਪੈਂਦਾ।
ਹਾਂ।
ਡੱਡ ਦੀ ਅੱਜ ਚੰਗੀ ਤਰ੍ਹਾਂ ਕਲਾਸ ਲੱਗੀ ਆ, ਗੱਲਾਂ ਗੱਲਾਂ 'ਚ ਸੁਣਾਈ ਜਾਂਦੇ ਆ ਸਾਰੇ। ਡੱਡ ਬੈਠੀ ਹਾਂ ਹਾਂ ਕਰੀ ਜਾਨੀ ਆ, ਗੱਲ ਵੱਲ ਧਿਆਨ ਦੇ, ਕਿੰਨੀ ਵਧੀਆ ਗੱਲ ਕੀਤੀ ਆ। ਸੋਚੀ ਇਹਦੇ ਬਾਰੇ ਜੋ ਬਾਬੇ ਨੇ ਕਿਹਾ, ਕੀ ਪਤਾ ਤੈਨੂੰ ਅਕਲੇ ਆ ਜੇ।
6-7 ਦਿਨ ਇਹ ਤਿਉਹਾਰ ਚੱਲਣਾ ਹੈ ਤੇ ਹਰ ਇੱਕ ਘਰ ਦੇ ਵਿੱਚ ਖੁਸ਼ੀ ਤਾਂ ਹੋਣੀ ਹੋਣੀ ਹੈ, ਮੈਨੂੰ ਪਤਾ ਹੈ। ਤੇ ਗੱਲ ਇਦਾਂ ਵੀ ਸਾਡੀ ਭੈਣ ਰੱਖੜੀ ਬੰਨਣ ਵਾਸਤੇ ਆਈ ਵੀ ਬੜੀ ਦਿਲ ਨੂੰ ਖੁਸ਼ੀ ਹੈ। ਸਾਡੇ ਤਾਂ ਹੋਰ ਵੀ ਹੈਗੀਆਂ ਹਾਲ, ਹੋਰ ਭੈਣਾਂ ਨੇ ਵੀ ਡੇਲੀ ਆਈ ਜਾਣਾ, ਡੇਲੀ ਆਈ ਜਾਣਾ, ਡੇਲੀ ਆਈ ਜਾਣਾ ਕੰਮ। ਸਾਡੇ ਖੁਸ਼ੀਆਂ ਕਈ ਦਿਨ ਰਹਿਣੀਆਂ ਨੇ। ਪਰਮਾਤਮਾ ਖੁਸ਼ ਰੱਖੇ ਸਾਡੀਆਂ ਭੈਣਾਂ ਨੂੰ ਵੀ ਖੁਸ਼ ਰੱਖੇ ਸਾਡੀਆਂ ਨੂੰ, ਉਹਨਾਂ ਨੂੰ ਕਦੇ ਦੁੱਖ ਤਕਲੀਫ ਨਾ ਆਉਣ ਦੇਵੇ। ਉਹਨਾਂ ਦੀਆਂ ਜਿੰਨੀਆਂ ਵੀ ਦੁੱਖ ਤਕਲੀਫਾਂ ਮੇਰੀ ਝੋਲੀ 'ਚ ਪਾ ਦੇਵੇ ਮਾਲਕ, ਮੈਂ ਆਪੇ ਭੁਗਤ ਲੂੰਗਾ।
6-7 ਦਿਨ ਤਿਉਹਾਰ ਨਹੀਂ ਚੱਲਣੇ, ਤੇਰੇ ਵਲੋਗ ਚੱਲਣੇ ਆ। ਹਰੇਕ ਘਰ 'ਚ ਖੁਸ਼ੀ ਤਾਂ ਹੋਣੀ ਆ, ਇਕੱਲਾ ਤੈਨੂੰ ਨਹੀਂ ਪਤਾ, ਹਰ ਇੱਕ ਨੂੰ ਪਤਾ ਏ ਜਦ ਹੈ ਹੀ ਰੱਖੜੀ ਦਾ ਤਿਉਹਾਰ ਆ। ਕਿਉਂ ਝੂਠ ਬੋਲਣ ਲੱਗਿਆ ਵਿਆ? ਦਿਲ ਨੂੰ ਬੜੀ ਖੁਸ਼ੀ ਆ, ਕੋਈ ਖੁਸ਼ੀ ਨਹੀਂ ਹੈਗੀ, ਉਦਾਂ ਹੀ ਕਹੀ ਜਾਂਦਾ। ਹੋਰ ਭੈਣਾਂ ਨੇ ਵੀ ਆਣਾ, ਉਹਨਾਂ ਨੂੰ ਤਾਂ ਕਹੀ ਜਾਂਦਾ। ਆਪਣੀ ਸਕੀ ਭੈਣ ਬਾਰੇ ਵੀ ਗੱਲ ਕਰ ਲਿਆ ਕਰ ਕਦੇ। ਆਪਣੀ ਸਕੀ ਭੈਣ ਬਾਰੇ ਤਾਂ ਨਹੀਂ ਗੱਲ ਕਰਦਾ, ਉਹ ਖਾਣ ਨੂੰ ਨਹੀਂ ਦਿੰਦੀ। ਹੋਰ ਭੈਣਾਂ ਇਹਨੂੰ ਖਾਣ ਨੂੰ ਦਿੰਦੀਆਂ, ਘਰ ਭਰਦੀਆਂ ਇਹਦਾ। ਖਾਣ ਪਿੱਛੇ ਦੇਖੋ ਕਿਵੇਂ ਡਰਾਮੇ ਕਰਨ ਲੱਗਿਆ, ਕਹਿੰਦਾ ਪ੍ਰਮਾਤਮਾ ਉਹਨਾਂ ਦੇ ਦੁੱਖ ਮੇਰੀ ਝੋਲੀ ਪਾ ਦੇ, ਮੈਂ ਆਪੇ ਭੁਗਤ ਲੂੰਗਾ। ਕਿੰਨਾ ਹਰਾਮੀ ਬੰਦਾ ਇਹ।
ਹਾਂਜੀ, ਮੈਨੂੰ ਐਂ ਦੱਸ ਵੀ ਇਹ ਜਰਦੀਆਂ ਕਦੇ ਨਹੀਂ ਵੀ ਪੈਸਾ ਘਰ ਦੇ ਵਿੱਚ ਰਹਿ ਜਾਵੇ।
ਇਹ ਨਹੀਂ ਪਤਾ ਹੁਣ ਮੈਨੂੰ ਕਿਆ ਚੱਕਰ ਵੀ ਕਾਹਦੀ ਗੱਲ, ਪਰਸ ਵੀ ਪਰਸ।
ਸਿੱਧੀ ਜਾਂ ਕੱਢੋ ਪਰਸ, ਪੈਸੇ ਲੈ ਲਓ। ਲੈ।
ਸ਼ਗਨ ਦੇ ਦੋ, ਸ਼ਗਨ।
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 ਹਾਂ, ਇਹ ਕਹਿ ਸਕਦੀ ਸੀ ਵੀ ਭਾਈ ਸ਼ਗਨ ਦੇ ਦਿਓ, ਜਿਹੜੇ 5-10 ਰੁਪਏ ਦੇ ਆ।
ਭੌਂਕੇ ਜਦ ਰੱਖੜੀ ਬਣਾਈ ਆ, ਉਹਦਾ ਫਰਜ਼ ਆ ਪੈਸੇ ਦੇਣਾ ਜਾਂ ਕੋਈ ਚੀਜ਼ ਦੇਣੀ ਆ, ਕਿਵੇਂ ਕਰਨ ਲੱਗਿਆ? ਕਹਿ ਕੱਲਾ ਖਾਣ ਦਾ ਪਤਾ, ਹੁਣ ਕਿਵੇਂ ਲੱਗਿਆ ਮੂੰਹ ਮਾਰਨ, ਉਹਨਾਂ ਨੂੰ ਯਾਦ ਆ ਤਾਂ ਕਹਿੰਦੀਆਂ ਨੇ। ਜਦ ਤੂੰ ਆਪਣੀ ਕੁੜੀ ਦਾ ਵਿਆਹ ਕੀਤਾ ਸੀ, ਆਂਟੀ ਨੇ ਕਿੰਨਾ ਸਮਾਨ ਦਿੱਤਾ ਸੀ, ਹੁਣ ਇਹਨਾਂ ਨੂੰ ਸ਼ਰਮ ਆ ਰਹੀ ਹੈ ਜਦ ਤੂੰ ਪੈਸੇ ਨਹੀਂ ਦਿੰਦਾ ਤਾਂ ਬਾਰ-ਬਾਰ ਕਹਿ ਰਹੀਆਂ ਨੇ। ਨਾਲੇ ਇਹਨਾਂ ਨੂੰ ਪਤਾ ਵੀ ਆ ਤੇਰੇ ਬਾਰੇ ਤੂੰ ਕਿਵੇਂ ਦਾ।
ਕਹਿੰਦੀ ਲੈ ਇਹ ਤਾਂ ਭੈਣ ਨੂੰ ਕਹਿਣਾ ਚਾਹੀਦਾ ਵੀ ਲੈ 5-10 ਰੁਪਏ ਤੂੰ ਲੈ ਕਾ ਤਾਂ ਕਹਿੰਦੀ ਵੀ।
ਮੇਰੀ ਗੱਲ ਸੁਣ ਭਾਈ, ਭਾਵੇਂ 1 ਰੁਪਈਆ ਦੇ ਵੀ ਸੋਨੇ ਦੇ ਤਾਰ।
ਹਾਂ, ਵੀਡੀਓ ਦੇਖੀ ਹੋਈ ਹੈਗੀ ਨੇ, ਐਵੇਂ ਨਹੀਂ ਹੈਗੀ ਗੱਲ।
ਮਾਨ ਹੋਣਾ ਚਾਹੀਦਾ।
ਹਾਂ, ਸਿੱਧੀ ਗੱਲ ਤੁਹਾਡੇ ਵਰਗੀ ਥੋੜੋ।
ਤੈਨੂੰ ਸ਼ਰਮ ਨਹੀਂ ਆਈ 5-10 ਰੁਪਏ ਕਹਿੰਦੇ ਨੂੰ? ਦੇਖ ਲੈ ਉਹਨੂੰ ਸ਼ਰਮ ਆ ਗਈ ਤੁਹਾਡੀਆਂ ਹਰਕਤਾਂ ਦੇਖ ਕੇ। ਆਂਟੀ ਇਹਨਾਂ ਦੇ ਕੀ ਮਾਨ ਕਰੇਂਗੀ ਤੂੰ, ਜਿਹੜੇ ਆਪਣੀਆਂ ਭੈਣਾਂ ਨੂੰ ਨਹੀਂ ਪੁੱਛਦੇ, ਹੋਰਾਂ ਦੀਆਂ ਭੈਣਾਂ ਨੂੰ ਪੁੱਛਦੇ ਆ, ਉਹ ਵੀ ਪੈਸੇ ਪਿੱਛੇ। ਹਾਂ, ਉਹਨੇ ਵੀਡੀਓ ਦੇਖੀ ਵੀ ਆ, ਸਭ ਪਤਾ ਤੇਰੇ ਬਾਰੇ ਤੂੰ ਕਿੰਨਾ ਕੰਜੂਸ ਆ, ਤਾਂ ਹੀ ਉਹਨੇ 1 ਰੁਪਿਆ ਦੇ ਦੇ ਕਹਤਾ।
ਇਹ ਤਾਂ ਲੜਾ ਦੂ, ਇਹ ਤਾਂ ਕਹੂਗੇ 1100 ਰੁਪਇਆ ਦੇ ਭੈਣ ਨੂੰ, ਨਾਲ ਦੇ ਇੱਕ ਸੂਟ।
ਐਂ ਕਹਿਣਗੀਆਂ ਦੇਖੀ ਪੱਕਾ।
ਪਰਮਾਤਮਾ ਨੇ ਸਾਰਾ ਕੁਝ ਦਿੱਤਾ ਵਾ ਹੁੰਦਾ ਨਾ।
ਜਦੋਂ ਉਹ ਇੰਨਾ ਸਮਾਨ ਦੇ ਕੇ ਗਈ ਸੀ, ਉਦੋਂ ਤੁਸੀਂ ਨਹੀਂ ਲੁੱਟੀ? 1100 ਤੇ ਇੱਕ ਸੂਟ ਨਾਲ ਕੀ ਫਰਕ ਪੈਣ ਲੱਗਿਆ, ਦੇ ਦੇ। ਦੇਖੋ ਤਾਂ ਸਹੀ ਕਿਵੇਂ ਤਾੜੀਆਂ ਮਾਰ-ਮਾਰ ਕੇ ਕਹਿਣ ਲੱਗਿਆ ਪਿਆ, ਇਹ ਕਿਵੇਂ ਦਾ ਬੰਦਾ ਯਾਰ ਇਹ, ਇਹਨੂੰ ਬਸ ਇਕੱਲਾ ਲੈਣ ਦਾ ਪਤਾ, ਦੇਣ ਦਾ ਨਹੀਂ ਪਤਾ। ਜੇ ਤੁਹਾਨੂੰ ਪ੍ਰਮਾਤਮਾ ਨੇ ਸਾਰਾ ਕੁਝ ਦਿੱਤਾ ਨਾ, ਤੁਸੀਂ ਫਿਰ ਵੀ ਦੇ ਨਹੀਂ ਸਕਦੇ, ਤਾਂ ਹੀ ਤਾਂ ਉਹ ਇਦਾਂ ਕਰਨ ਲੱਗਿਆ।
ਇੱਧਰ ਬਲਜਿੰਦਰ ਦਾ ਹੱਕ ਹੈ, ਇੱਧਰ ਮੇਰਾ ਹੱਕ ਹੈ।
ਐਂ ਗੱਲ ਹੈ।
ਭੈਣ ਭਾਈ ਵੰਡ ਲੈ।
ਦੇਖ, ਛੋਟੀ ਭੈਣ ਦਾ ਵੱਡਾ ਭਾਈ, ਵੱਡੀ ਭੈਣ ਦਾ ਛੋਟਾ ਭਾਈ।
ਲੈ ਵੀ ਤੇਰਾ ਤਾਂ ਤੈਨੂੰ ਆਸ਼ੀਰਵਾਦ ਯਾਰ, ਜਿਉਂਦੀ ਵਸਦੀ ਰਹਿ। ਛੇਤੀ ਮੁੰਡੇ ਨੂੰ ਵਿਆਹ ਸੀ, ਨਾਨਕ ਛੱਕ ਲਾਉਣ ਆਈਏ, ਠੀਕ ਹੈ।
ਠੀਕ ਹੈ।
ਆਂਟੀ, ਨਾ ਤੇਰਾ ਹੱਕ ਨਾ ਇਹਦੀ ਸਕੀ ਭੈਣ ਦਾ ਹੱਕ। ਇਹ ਤਾਂ ਆਪਣੀ ਸਕੀ ਭੈਣ ਨੂੰ ਪੁੱਛਦੇ ਹੋ ਨਹੀਂ, ਉਹਦੇ ਬਾਰੇ ਤਾਂ ਗੱਲੇ ਨਹੀਂ ਕਰਦੇ। ਇਹ ਤਾਂ ਉਹਨਾਂ ਨੂੰ ਪੁੱਛਦੇ ਆ ਜਿਹੜੇ ਇਹਨਾਂ ਦੀਆਂ ਜੇਬਾਂ ਭਰਦੇ ਆ। ਆਂਟੀ, ਜੇ ਇਹਨਾਂ ਦੀ ਜੇਬਾਂ ਤੂੰ ਨਾ ਭਰੇ, ਇਹਨਾਂ ਨੇ ਤੈਨੂੰ ਨਹੀਂ ਪੁੱਛਣਾ। ਬਸ ਤੂੰ ਕੱਲਾ ਆਸ਼ੀਰਵਾਦ ਦੇ ਸਕਦਾ, ਹੋਰ ਨਹੀਂ ਕੁਝ ਦੇ ਸਕਦਾ। ਨਾਨਕ ਛੱਕ ਤੂੰ ਕੀ ਲਾਏਂਗਾ? ਰੱਖੜੀਆਂ ਵਾਲੇ ਪੈਸੇ ਤਾਂ ਤੂੰ ਰੋ ਰੋ ਕੇ ਦਿੱਤੇ।
ਆਉਣਾ ਕਰਤਾ ਪੂਰਾ ਕਰ ਬੜੂਆ ਦੇਰ ਚ ਰਹਿ ਗਿਆ। ਹੋਰ ਕਿਆ ਚਾਹੀਦਾ? ਆਸ਼ੀਰਵਾਦ ਤਾਂ ਜਿੰਨਾ ਮਰਜ਼ੀ ਦਵਾ ਮਿਲਦੇ।
ਕੋਈ ਨਾ, ਦਸ ਸ਼ਗਨ ਵੀ ਦੇ ਦੋ।
ਇੱਥੇ ਸੀ ਵੀ ਮੈਂ
ਕਿਵੇਂ ਖੁਸ਼ ਹੋਣ ਲੱਗਿਆ ਵੇ ਇਹ ਆਸ਼ੀਰਵਾਦ ਦੇ ਕੇ, ਜੇ ਪੈਸੇ ਨਹੀਂ ਦਿੱਤੇ ਤਾਂ। ਇਦਾਂ ਦਾ ਬੰਦਾ ਨਾ ਹੋਵੇ ਜਿੱਦਾਂ ਦਾ ਇਹ ਆ। ਆਪ ਲੈ ਲਓ ਆਪਣੀ ਵਾਰੀ, ਢੂਆ ਦਿਖਾ ਦਿਓ।
ਕਿਆ ਕਰਨਾ ਤੇ ਬਟੂਆ?
ਭੈਣ ਪੈਸੇ ਦੀ ਸਗਨ ਦੋ।
ਤੇ ਭੈਣ ਮੰਗਦੀ, ਦੇਖੋ ਕਹਿੰਦਾ 10 ਰੁਪਏ
ਚਲੋ 10 ਹੀ ਦੋ।
ਬਸ।
ਮੈਂ ਕਿਹਾ ਮੇਰੇ ਪੈਂਦੇ
ਬਟੂਆ ਤਾਂ ਖੋਲ ਕੇ ਨਿਕਲਣਾ।
ਇਹ ਵੀਡੀਓ 'ਚ ਭੌਂਕੇ ਨੂੰ ਇਹਨਾਂ ਨੇ ਇੰਨੇ ਵਾਰ ਕਿਹਾ ਕਿ ਸ਼ਗਨ ਦੇ ਦੇ, ਪੈਸੇ ਦੇ ਦੇ, ਪਰ ਇਸ ਬੰਦੇ ਨੂੰ ਬਿਲਕੁਲ ਸ਼ਰਮ ਨਹੀਂ ਆਈ ਕਿ ਮੈਂ ਪੈਸੇ ਦੇ ਦਾਂ। 10 ਰੁਪਏ ਦਿੰਦਾ ਚੰਗਾ ਲੱਗਦਾ ਤੂੰ? ਉਹਨੇ ਵੀ ਕਹਿਤਾ ਚੱਲ 10 ਰੁਪਏ ਹੀ ਦੇ ਦੇ, ਪਤਾ ਉਹਨੂੰ ਤੇਰੇ ਬਾਰੇ। ਉਹ ਵਿਚਾਰੀ ਦਾ ਮੂੰਹ ਤਾਂ ਦੇਖ ਲੈ ਕਿਵੇਂ ਦਾ ਹੋਇਆ ਵਿਆ ਏ। ਅੱਗੇ ਤੋਂ ਨਹੀਂ ਆਂਦੀ ਤੁਹਾਡੇ। ਤੁਸੀਂ ਤਾਂ ਰੱਖੜੀਆਂ ਨੂੰ ਪੈਸੇ ਦੇਣ ਲਈ ਇੰਨੇ ਡਰਾਮੇ ਕੀਤੇ, ਨਾਨਕ ਛੱਕ ਕਿੱਥੋਂ ਲਾ ਦੋਗੇ?
10-10 ਦੇ ਨੋਟ ਹੁਣੀ ਨਹੀਂ ਕੱਢਣੇ ਤਾਂ ਤਾਂ ਜੇ ਹੋਊਗੇ।
ਇਹ ਲੈ ਲੈ, ਅੱਗੇ ਰੱਖੀ ਪਈ।
ਭਾਬੀ ਵੀਰੇ ਨੂੰ ਆਪੀ ਦੋ ਜੇ ਦੇਣਾ।
ਹੈ ਹੀ ਨਹੀਂ ਦਸ ਦਸ ਦੇ ਸੁਖਵੀਰ।
ਜਨੌਰ, ਤੁਸੀਂ ਇੰਨੇ ਕਿੰਨੇ ਕੁ ਵੱਡੇ ਲੈਂਡ ਲਾਉਣ ਜਿਹੜੇ 10-10 ਦੇ ਨੋਟ ਨਹੀਂ ਹੋਣੇ? ਇੰਨੀ ਫੁਕਰੀ ਨਾ ਮਾਰਿਆ ਕਰ। ਉਹਨੇ 10 ਦਾ ਨੋਟ ਫਿਰ ਕੱਢ ਕੇ ਵੀ ਦਿਖਾਇਆ। ਭੌਂਕਾ ਤਾਂ ਰੋਣੇ ਵਾਲਾ ਹੋਇਆ ਪਿਆ ਕਿ ਹੁਣ ਪੈਸੇ ਦੇਣੇ ਪੈਣੇ ਆ। ਆਂਟੀ, ਜਦ ਤੂੰ ਪਰਸ ਚੈੱਕ ਕਰਨ ਲੱਗੀ ਵੀ ਸੀ, ਪੈਸੇ ਕੱਢ ਕੇ ਫੜਾਈ ਦਿੰਦੀ। ਤੈਨੂੰ ਵੀ ਤਾਂ ਪਤਾ ਹੀ ਆ ਇਹ ਆਂਟੀ ਨੇ ਕਿੰਨਾ ਸਮਾਨ ਦਿੱਤਾ ਸੀ।
ਨਾ ਕਰਿਆ ਕਰ।
ਲੈ ਬਸ, ਉਹ ਤੇ ਕਿੱਥੇ ਜਾਂਦੀ ਆਪਣੀ।
ਲੈ ਭੈਣ।
ਰੋ ਰੋ ਕੇ 1100 ਦਿੱਤਾ, ਉਹ ਵੀ ਦਿਖਾ ਕੇ, ਕੱਲਾ ਕੱਲਾ ਨੋਟ ਗਿਣ ਕੇ ਦਿੱਤਾ। ਆਂਟੀ, ਇਹਨੇ ਇੰਨੇ ਕੁ ਵੀ ਦੇ ਤੇ ਇਹ ਵੀ ਬਹੁਤ ਆ। ਮੂੰਹ ਤਾਂ ਦੇਖ ਲੈ ਉਹਨੇ ਕਿਵੇਂ ਦਾ ਕਰ ਲਿਆ ਜਦ ਦਿੱਤੇ ਆ। ਭੌਂਕੇ, ਜੇ ਵਜਨ ਤੂੰ ਤਾਰਨਾ ਹੁੰਦਾ ਨਾ, ਤੂੰ ਤਾਰ ਸਕਦਾ ਸੀ। ਇਸ ਵਾਰ ਮੌਕਾ ਮਿਲ ਗਿਆ ਸੀ ਤੈਨੂੰ, ਪਰ ਤਾਰਨਾ ਨਹੀਂ, ਸਾਨੂੰ ਤਾਂ ਬੋਲਣਾ ਆਂਦਾ। ਘੱਟੋ ਘੱਟ 5100 ਤਾਂ ਦੇ ਦਿੰਦਾ ਜੇ ਜ਼ਿਆਦਾ ਨਹੀਂ ਸੀ ਦੇਣੇ।
ਮੇਰਾ ਦਿਲ ਤਾਂ ਦੇਖੋ,
ਅਰੇ ਹੋਰ ਭੈਣਾਂ ਨੇ ਆਉਣਾ।
ਮੈਂ ਤਾਂ ਹੀ ਕਹਿੰਦਾ ਬਈ ਤੂੰ ਹੌਸਲਾ ਰੱਖੀ ਚ ਅਗਲੇ 4-5 ਦਿਨ।
ਬਾਹਰ ਹੋ ਜਾ ਹੋਰ।
ਤੂੰ ਬੱਤੀ ਲਵਾਈ।
ਮੈਂ ਅਗਲੇ 4-5 ਦਿਨ ਹੌਸਲਾ ਰੱਖੀ ਬਾਈ ਤੂੰ।
ਨਾ।
ਭੌਂਕੇ ਤੂੰ 1100 ਦੇ ਕੇ ਆਪਣਾ ਦਿਲ ਦੇਖੀ ਜਾਂਦਾ, ਜਦ ਉਹ ਆਂਟੀ ਨੇ ਸਮਾਨ ਦਿੱਤਾ ਸੀ ਉਹਦਾ ਦਿਲ ਦੇਖਿਆ ਕਿੰਨਾ ਵੱਡਾ ਸੀ। ਆਂਟੀ ਇਹ ਤਾਂ ਭੁੱਲ ਜਾ, ਹੋਰ ਭੈਣਾਂ ਵੀ ਆਣਗੀਆਂ ਤੇਰੇ ਵਰਗੀਆਂ, ਉਹ ਨਹੀਂ ਆਂਦੀਆਂ ਵੀਡੀਓ ਦੇਖ ਕੇ। ਮੈਨੂੰ ਤਾਂ ਲੱਗਦਾ ਅਗਲੀ ਵਾਰ ਤੂੰ ਵੀ ਨਹੀਂ ਆਂਦੀ, ਜਿੰਨਾ ਇਹਨਾਂ ਨੇ ਤੈਨੂੰ ਜਲੀਲ ਕੀਤਾ। ਇਹ ਬੰਦਾ ਬਿਨਾਂ ਮਿਹਨਤ ਕੀਤੇ ਇੰਨਾ ਰੋਂਦਾ ਏ, ਜੇ ਮਿਹਨਤ ਕਰਕੇ ਕਮਾਉਂਦਾ ਇਹਦਾ ਕੀ ਹਾਲ ਹੁੰਦਾ। ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਸਾਰੇ ਜਣੇ ਚੈਨਲ ਨੂੰ ਕਰ ਲਓ subscribe, like, share, comment ਕਰਨਾ ਨਾ ਭੁੱਲਿਓ।